ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਅਹਿਮ ਜਾਣਕਾਰੀ ਤੁਹਾਨੂੰ ਦੇਣ ਦੇ ਲਈ ਵਿਸ਼ੇਸ਼ ਰੂਪ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਬਠਿੰਡਾ ਦੇ ਵਿੱਚ। ਸਾਡੇ ਨਾਲ ਨੇ doctor Davinder Singh Sandhu, A P P O Bathinda. Doctor ਸਾਹਿਬ ਤੋਂ ਅਸੀਂ ਜਾਣਕਾਰੀ ਲੈਣੀ ਹੈ ਜਿਹੜੀ, ਉਸ ਜਾਣਕਾਰੀ ਦਾ ਵਿਸ਼ਾ ਇਹ ਹੈ ਕਿ ਕਿਸਾਨ ਭਰਾਵੋ, ਆਮ ਹੀ ਰੁਝਾਨ ਦੇਖਣ 'ਚ ਸਾਨੂੰ ਮਿਲ ਰਿਹਾ ਹੈ ਵੀ ਸਾਡੇ ਕਿਸਾਨ ਭਰਾਵਾਂ ਨੂੰ ਹੁਣ ਜਿਹੜਾ ਲਾ ਲਈਏ ਨਾ ਵੀ ਝੋਨੇ ਦੀ ਬਿਜਾਈ ਹੈ ਜਿਹੜੀ, ਉਹ ਪੂਰੇ ਜ਼ੋਰਾਂ ਤੇ ਹੈ। ਸਾਡੇ ਕਈ ਕਿਸਾਨ ਭਰਾਵਾਂ ਨੂੰ ਕੋਈ ਪੰਜ ਸੱਤ ਦਿਨ, ਦਸ ਦਿਨ ਹੋ ਗਏ ਹੋਣਗੇ ਝੋਨਾ ਬੀਜੇ ਨੂੰ। ਕਈ ਟਰਾਂਸਪਲਾਂਟ ਹੁਣ ਖੇਤਾਂ ਦੇ ਵਿੱਚ ਕਰੀ ਜਾਂਦੇ ਆ ਝੋਨਾ, ਤੇ ਕਈ ਵਾਰੀ ਨਾ ਸਮੱਸਿਆ ਕੀ ਆਉਂਦੀ ਹੈ ਵੀ ਮਾੜਾ ਜਿਹਾ ਝੋਨਾ ਸਾਡਾ ਪੀਲਾ ਪੈਂਦਾ ਤੇ ਅਸੀਂ ਕੀ ਕਰਦੇ ਹਾਂ, ਅਸੀਂ ਬਾਣੀਏ ਕੋਲੇ ਜਾਂਦੇ ਹਾਂ, ਆੜ੍ਹਤੀਏ ਕੋਲੇ ਜਾਂਦੇ ਹਾਂ ਤੇ ਆਹਨੇ ਆ ਵੀ ਪੀਲਾ ਪੈ ਗਿਆ। ਕਈ ਵਾਰੀ ਸਾਨੂੰ ਉਸ ਦਾ ਕਾਰਨ ਨਹੀਂ ਪਤਾ ਹੁੰਦਾ ਵੀ ਇਹ ਪੀਲਾ ਕਿਉਂ ਪਿਆ, ਕਿਹੜੇ ਖੁਰਾਕੀ ਤੱਤਾਂ ਦੀ ਕਮੀ ਹੈ, ਪਰ ਸਾਨੂੰ ਆੜ੍ਹਤੀਆ, ਬਾਣੀਆ ਇਹ ਹੈ ਜਾਂ ਰੇਹ ਸਪਰੇਅ ਵੇਚਣ ਵਾਲਾ ਸਾਨੂੰ ਦਵਾਈਆਂ ਦੱਸ ਦਿੰਦਾ ਚਾਰ ਪੰਜ ਵੀ ਆਹ ਕਰ ਲਓ ਤੇ ਇਹਦੇ ਨਾਲ ਠੀਕ ਹੋ ਜੂ। ਪਤਾ ਉਹਨੂੰ ਵੀ ਨਹੀਂ ਹੁੰਦਾ ਵੀ ਅਸਲ ਵਿੱਚ ਸਮੱਸਿਆ ਖੇਤ ਵਿੱਚ ਕੀ ਆਈ ਹੈ। ਪਰ ਹੁਣ ਕੀ ਹੈ ਕਿ ਅਸੀਂ ਸਾਰੀਆਂ ਸਪਰੇਆਂ ਲਿਆ ਲਿਆ ਕੇ ਕਰੀ ਜਾਂਦੇ ਹਾਂ, ਆਹ ਕਰ ਦਿਓ, ਇਹ ਤੋਂ ਬਾਅਦ ਆਹ ਕਰ ਦਿਓ, ਨਾਲੇ ਤਾਂ ਖਰਚਾ ਵਧੀ ਜਾਂਦਾ ਤੇ ਨਾਲੇ ਉਹ ਪ੍ਰੋਬਲਮ, ਉਹ ਸਮੱਸਿਆ ਵੀ ਤੁਹਾਡੀ ਜਿਹੜੀ ਉਹ ਹੱਲ ਨਹੀਂ ਹੁੰਦੀ ਗੀ। ਤਾਂ ਆਪਾਂ ਸਪਰੇਆਂ ਕੋਈ ਜ਼ਿਆਦਾ ਨਹੀਂ ਕਰਨੀਆਂ, ਸਿਰਫ ਗਿਣਤੀ ਦੀਆਂ ਨਾ ਚਾਰ ਪੰਜ ਸਪਰੇਆਂ ਹੀ ਹੈ। ਇੱਥੇ ਉਹ ਪ੍ਰਮਾਣਿਤ ਗੱਲ ਕਰਾਂਗੇ ਆਪਾਂ ਵੀ ਅਸਲ ਵਿੱਚ ਕੀ ਜ਼ਰੂਰਤ ਹੈ। ਜੇਕਰ ਤੁਹਾਡਾ ਝੋਨਾ ਪੀਲਾ ਪੈਂਦਾ, ਉਹਦਾ ਖਾਦ ਪ੍ਰਬੰਧਨ ਕੀ ਹੈ। ਇਹ ਇਕੱਲੀ ਪੀਲਾ ਪੈਣ ਦੀ ਗੱਲ ਨਹੀਂ ਹੈਗੀ, ਇਹ ਤੁਹਾਡੇ ਝੋਨੇ ਦੀ ਪੂਰਾ ਖਾਦ ਪ੍ਰਬੰਧਨ ਦੀ ਗੱਲ ਆ ਵੀ ਤੁਸੀਂ ਸਮੇਂ-ਸਮੇਂ ਤੇ ਕੀ ਪਾਉਣਾ ਹੈ, ਕਿਵੇਂ ਨਿਰੀਖਣ ਕਰਨਾ ਹੈ, ਤੁਹਾਡਾ ਖਰਚਾ ਘਟੂਗਾ, ਤੁਹਾਡਾ ਖਰਚਾ ਵੱਧਦਾ ਨਹੀਂ। ਐਵੇਂ ਆਪਾਂ ਰੇਹਾਂ ਸਪਰੇਆਂ ਵਾਲਿਆਂ ਦੇ ਮਗਰ ਲੱਗ ਕੇ ਜ਼ਿਆਦਾ ਰੇਹਾਂ ਸਪਰੇਆਂ ਨਾ ਕਰੀਏ। ਜ਼ਿਆਦਾ ਰੇਹਾਂ ਸਪਰੇਆਂ ਕਰਨ ਦੇ ਨਾਲ ਕੁਛ ਨਹੀਂ ਹੁੰਦਾ ਗਾ। ਅਸੀਂ ਵੇਖਾ ਵਿਖਾਈ ਪੰਜ ਸੱਤ ਗੱਟੇ ਡੀ ਏ ਪੀ ਦੇ ਪਾਈ ਜਾਂਦੇ ਹਾਂ, ਪਰ ਉਹ ਕੀ ਡੀ ਏ ਪੀ ਤੁਹਾਡੇ ਝੋਨੇ ਤੱਕ ਪਹੁੰਚ ਰਹੀ ਹੈ ਜਾਂ ਨਹੀਂ ਪਹੁੰਚ ਰਹੀ, ਆਪਾਂ ਇਹ ਵੀ ਗੱਲ ਕਰਾਂਗੇ। ਤਾਂ ਡਾਕਟਰ ਸਾਹਿਬ, ਮੈਂ ਭੂਮਿਕਾ ਕਾਫੀ ਲੰਮੀ ਬੰਨ੍ਹਤੀ ਹੁਣ ਤੇ ਜਾਣਕਾਰੀਆਂ ਸਾਰੀਆਂ ਤੁਹਾਡੇ ਤੋਂ ਆਪਾਂ ਲੈਣੀਆਂ ਵੀ ਇਹ ਜਿਹੜਾ ਪੀਲਾ ਪੈਣ ਦੀ ਸਮੱਸਿਆ ਆਉਂਦੀ ਹੈ ਡਾਕਟਰ ਸਾਹਿਬ, ਇਹ ਸਾਡਾ ਕਿਸਾਨ ਭਰਾ ਇਹਦਾ ਕਿਵੇਂ ਹੱਲ ਕਰੇ, ਸਮੇਂ-ਸਮੇਂ ਤੇ ਝੋਨੇ ਦਾ ਖਾਦ ਪ੍ਰਬੰਧਨ ਕੀ ਹੋਣਾ ਚਾਹੀਦਾ, ਆਪਾਂ ਇੱਥੋਂ ਇਸ ਗੱਲਬਾਤ ਨੂੰ ਅੱਗੇ ਤੋਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਡਾ ਚੈਨਲ Punjab Aala Podcast ਤੇ ਸਵਾਗਤ ਕਰਦਾ।
ਧੰਨਵਾਦ ਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਇਹ ਵੀਰ ਜੀ ਜਿਹੜੇ ਪੀਲੇ ਪੈਣ ਦੇ ਕਾਰਨ ਬਹੁਤ ਨੇ।
ਪਹਿਲਾ ਕਾਰਨ ਹੈਗਾ ਵੀ ਜਦੋਂ ਆਪਾਂ ਪਨੀਰੀ ਪੱਟ ਕੇ ਲਾਉਣੇ ਆ ਤਾਂ ਉਹਨੂੰ ਆਪਾਂ ਟਰਾਂਸਪਲਾਂਟ ਸ਼ੌਕ ਕਹਿ ਦਿੰਦੇ ਹਾਂ, ਜਿਹਦੇ ਕਰਕੇ ਜਦੋਂ ਇੱਕ ਵਾਰੀ ਆਪਾਂ ਝੋਨਾ ਲਾਇਆ ਤਾਂ ਉਹਨੇ ਇੱਕ ਵਾਰੀ ਪੀਲਾ ਪੈਣਾ ਹੀ ਪੈਣਾ ਚੱਲਣ ਤੋਂ ਪਹਿਲਾਂ, ਕਿਉਂਕਿ ਆਪਾਂ ਇੱਕ ਥਾਂ ਤੋਂ ਪੱਟ ਕੇ ਦੂਜੇ ਥਾਂ ਲਾਇਆ ਗਾ। ਉਹਦੇ 'ਚ ਵੀ ਅਗਾਂਹ ਆਪਾਂ ਜਿਹੜੀ ਲੇਬਰ ਹੁੰਦੀ ਹੈ, ਆਪਾਂ ਲੇਬਰ ਨੂੰ ਦੱਸਦੇ ਨਹੀਂ ਗੇ, ਉਹ ਡੂੰਘਾ ਲਾ ਦਿੰਦੀ ਹੈ। ਜਦੋਂ ਝੋਨਾ ਡੂੰਘਾ ਲੱਗ ਗਿਆ ਇੱਕ ਇੱਕ ਡੇਢ ਇੰਚ ਤੋਂ ਥੱਲੇ, ਤਾਂ ਉਹਨੇ ਆਪਦੀਆਂ ਜੜ੍ਹਾਂ ਦੁਬਾਰੇ ਬਣਾਉਂਦਾ ਜੀ ਉਹ। ਜੇ ਤਾਂ ਆਪਾਂ ਇੱਕ ਡੇਢ 'ਤੇ ਲਾਈਏ ਤਾਂ ਉਹੀ ਜੜ੍ਹ ਦੁਬਾਰਾ ਕੰਮ ਕਰ ਜਾਂਦੀ ਹੈ ਅਤੇ ਨਿਊਟਰੀਐਂਟ ਜਿਹੜੇ ਖੁਰਾਕੀ ਤੱਤ ਖਿੱਚਣ ਲੱਗ ਜਾਂਦੀ ਹੈ। ਪਰ ਜਦੋਂ ਆਪਾਂ ਡੂੰਘਾ ਲਾ ਤਾ, ਉਹ ਥੱਲੇ ਵਾਲੀ ਜੜ੍ਹ ਬੇਕਾਰ ਹੋ ਜਾਂਦੀ ਹੈ, ਤਾਂ ਉੱਪਰ ਉਹ ਜੜ੍ਹਾਂ ਤਣੇ ਤੋਂ ਫਿਰ ਦੁਬਾਰੇ ਡਿਵੈਲਪ ਕਰਦਾ ਹੈਗਾ। ਉਹ ਜ ਕੁਛ ਟਾਈਮ ਤੋਂ ਡਿਵੈਲਪ ਹੋਣ 'ਚ ਲੱਗਦਾ, ਫਿਰ ਉਹ ਖੁਰਾਕੀ ਤੱਤ ਲੈਂਦਾ। ਉਹਦੇ ਕਰਕੇ ਉਹ ਜਿਹੜਾ ਬੂਟਾ ਹੈਗਾ, ਉਹਨੂੰ ਜਿੰਨੇ ਦਿਨ ਖੁਰਾਕੀ ਤੱਤ ਘੱਟ ਮਿਲਦੇ ਆ ਤਾਂ ਉਹ ਪੀਲਾ ਪੈਣਾ ਜਿਹੜਾ ਸ਼ੁਰੂ ਹੋ ਜਾਂਦਾ ਹੈਗਾ।
ਤਾਂ ਇਹ ਜੇ ਪੀਲਾ ਪੈਣ ਦੀਆਂ ਹੁਣ ਨਿਸ਼ਾਨੀਆਂ ਹੁੰਦੀਆਂ ਜੀ, ਹਰ ਮਤਲਬ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਇਹਦਾ ਪੀਲਾ ਪੈਣ ਦਾ ਕਾਰਨ ਕੀ ਹੈ, ਕਿਵੇਂ ਇਹਦੇ ਕਿਵੇਂ ਕਿਸਾਨ ਭਰਾ ਨੂੰ ਪਤਾ ਲੱਗੂਗਾ ਵੀ ਇਹਦੇ ਵਿੱਚ ਘਾਟ ਕੀ ਹੈ, ਤਾਂ ਉਸੇ ਘਾਟ ਨੂੰ ਉਹ ਪੂਰਾ ਕਰਨ ਵਾਸਤੇ ਫਿਰ ਕੋਈ ਹੀਲਾ ਕਰੂਗਾ।
ਪਹਿਲਾਂ ਤਾਂ ਜੀ ਆਪਾਂ ਜਦੋਂ ਆਪਾਂ ਬੂਟਾ ਪੱਟ ਕੇ ਦੇਖੋ ਤੁਸੀਂ, ਜੇ ਤਾਂ ਉਹ ਜੜ੍ਹ ਨਵੀਂ ਬਣਾ ਰਿਹਾ ਤਾਂ ਪੀਲਾ ਪਿਆ ਹੋਇਆ, ਫਿਰ ਤਾਂ ਇਹਦਾ ਮਤਲਬ ਉਹ ਜੜ੍ਹਾਂ ਹਜੇ ਉਹਦੀਆਂ ਬਣੀਆਂ ਨਹੀਂ, ਖੁਰਾਕੀ ਤੱਤ ਉਹ ਲੈਣ ਦੇ ਯੋਗ ਨਹੀਂ ਹੋਇਆ ਤਾਂ ਪੀਲਾ ਪਿਆ। ਉਦੋਂ ਬਾਅਦ ਜੇ ਜੜ੍ਹਾਂ ਪ੍ਰੋਪਰ ਉਹਦੀਆਂ ਜੁੜੀਆਂ ਹੋਈਆਂ, ਪ੍ਰੋਪਰ ਉਹ ਬੂਟਾ ਆਪਦੀ ਪਕੜ ਬਣਾ ਚੁੱਕਿਆ, ਫਿਰ ਵੀ ਪੀਲਾ, ਫਿਰ ਆਪਾਂ ਦੇਖਣਾ ਵੀ ਉਹਦੇ ਪੱਤੇ ਕਿਵੇਂ ਪੀਲੇ ਪੈ ਰਹੇ ਨੇ। ਮੰਨ ਲਓ ਉਹਦੇ ਪੁਰਾਣੇ ਪੱਤੇ ਪੀਲੇ ਪੈ ਰਹੇ ਹੈ, ਤਾਂ ਇਹਦਾ ਮਤਲਬ ਉਹਦੇ 'ਚ ਯੂਰੀਏ ਦੀ ਘਾਟ ਹੈ। ਕਈ ਕਿਸਾਨ ਵੀਰ ਜਿਹੜਾ ਯੂਰੀਆ ਮਗਰੋਂ ਪਾਉਂਦੇ ਆ ਜਾਂ ਖੜ੍ਹੇ ਪਾਣੀ 'ਚ ਪਾ ਦਿੰਦੇ ਹੈਗੇ, ਉਹਦੇ ਕਰਕੇ ਜਿਹੜੀ ਘਾਟ ਇਹ ਪੈਦਾ ਹੋ ਜਾਂਦੀ ਹੈ। ਆਪਾਂ ਯੂਨੀਵਰਸਿਟੀ ਨੇ ਇੱਕ ਸੌ ਦਸ ਕਿੱਲੋ ਦੀ ਜਿਹੜੀ ਸਿਫਾਰਸ਼ ਕੀਤੀ ਹੋਈ ਹੈ, ਉਹਨੂੰ ਪਹਿਲੇ ਬਿਆਲੀਆਂ ਦਿਨਾਂ 'ਚ ਤਿੰਨ ਹਿੱਸਿਆਂ 'ਚ ਜਾਂ ਤਿੰਨ ਕਿਸ਼ਤਾਂ 'ਚ ਆਪਾਂ ਉਹ ਜਿਹੜਾ ਪਾਉਣਾ ਹੈਗਾ। ਪਹਿਲਾਂ ਤਾਂ ਆਪਾਂ ਕੱਦੂ ਕਰਨ ਤੋਂ ਜਾਂ ਲਾਉਣ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਪਾਉਣੀ ਹੈ। ਉਦੋਂ ਬਾਅਦ ਤੀਜੇ ਹਫ਼ਤੇ, ਛੇਵੇਂ ਹਫ਼ਤੇ ਆਪਾਂ ਉਹ ਜਿਹੜੀ ਕਿਸ਼ਤ ਹੈਗੀ ਯੂਰੀਏ ਦੀ ਉਹ ਪਾ ਦੇਣੀ ਹੈਗੀ। ਅਤੇ ਇਹਦੇ ਨਾਲ ਇੱਕ ਹੋਰ ਵੀ ਗੱਲ ਦਾ ਆਪਾਂ ਧਿਆਨ ਰੱਖਣਾ ਹੈਗਾ ਵੀ ਜਿਹੜਾ ਆਪਾਂ ਯੂਰੀਆ ਪਾਉਣਾ ਉਹ ਕਦੇ ਵੀ ਖੜ੍ਹੇ ਪਾਣੀ 'ਚ ਨਹੀਂ ਪਾਉਣਾ ਗਾ ਜਾਂ ਬਾਹਲਾ ਸੁਕਾ ਕੇ ਨਹੀਂ ਪਾਉਣਾ ਗਾ। ਜੇ ਖੜ੍ਹੇ ਪਾਣੀ 'ਚ ਪਾ ਦਿਆਂਗੇ ਤਾਂ ਜਿਵੇਂ ਜਿਵੇਂ ਪਾਣੀ ਥੱਲੇ ਨੂੰ ਜੀਰਦਾ ਉਹ ਯੂਰੀਏ ਨੂੰ ਨਾਲ ਹੀ ਥੱਲੇ ਲੈ ਜਾਂਦਾ। ਜੇ ਤਾਂ ਉਹ ਜੜ੍ਹ ਤੱਕ ਹੈਗਾ ਤਾਂ ਠੀਕ ਹੈ, ਜੇ ਜੜ੍ਹ ਦੀ ਪਕੜ 'ਚੋਂ ਬਾਹਰ ਨਿਕਲ ਗਿਆ ਤਾਂ ਉਹ ਆਪਣਾ ਬੇਕਾਰ ਹੈ, ਉਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਲੀਚ ਡਾਊਨ ਹੋ ਗਿਆ, ਅਤੇ ਉਹਦੇ ਕਰਕੇ ਜਿਹੜੀ ਯੂਰੀਏ ਦੀ ਘਾਟ ਹੈ ਜਿਹੜੀ ਪੈਦਾ ਹੋ ਜਾਂਦੀ ਹੈ ਅਤੇ ਬੂਟਾ ਜਿਹੜਾ ਪੈ ਪੀਲਾ ਪੈਣਾ ਸ਼ੁਰੂ ਹੋ ਜਾਂਦਾ।
ਮੈਨੂੰ ਲੱਗਦਾ ਵੀ ਸਾਡੇ ਕਿਸਾਨ ਭਰਾ ਨਾ ਕਈ ਵਾਰੀ ਇਹ ਛੋਟੀਆਂ-ਛੋਟੀਆਂ ਗੱਲਾਂ ਹੈ, ਤੁਸੀਂ ਆਪ ਖੁਦ ਬੜੇ ਤਜਰਬੇਕਾਰ ਹੋ, ਪਰ ਇਹਨਾਂ ਗੱਲਾਂ ਤੇ ਧਿਆਨ ਦੇਣਾ ਬਣਦਾ, ਕਿਉਂਕਿ ਨਾ ਦੇਖਿਆ ਆਮ ਤੌਰ ਤੇ ਰੁਝਾਨ ਹੈ ਡਾਕਟਰ ਸਾਹਿਬ ਵੀ ਯੂਰੀਆ ਤਾਂ ਫਿਰ ਲੱਗੀ ਉਹਦੇ ਅੱਗੋਂ ਪਾਈ ਆਉਂਦੇ ਆ, ਚਾਰ ਚਾਰ ਪੰਜ ਪੰਜ ਗੱਟੇ ਪਾ ਦਿੰਦੇ ਆ ਜੀ, ਤੇ ਯੂਰੀਆ ਇੰਨਾ ਪਾਉਣ ਦੇ ਬਾਵਜੂਦ ਵੀ ਉਹਦੀ ਘਾਟ ਰਹਿੰਦੀ ਆ, ਫਿਰ ਮੇਨ ਕਾਰਨ ਇਹੀ ਰਹਿੰਦਾ ਹੋਊਗਾ।
ਇਹੀ ਹੈ ਜੀ, ਲੀਚ ਡਾਊਨ ਜਿਹੜਾ ਵੱਡਾ ਕਾਰਨ ਹੈ। ਯੂਰੀਆ ਨੂੰ ਜਿੰਨੀਆਂ ਤੁਸੀਂ ਕਿਸ਼ਤਾਂ, ਜਿਵੇਂ ਰੇਤਲੀ ਜ਼ਮੀਨ ਹੈ, ਜੇ ਉਹਦੇ 'ਚ ਤਿੰਨ ਦੀਆਂ ਚਾਰ ਕਿਸ਼ਤਾਂ ਵੀ ਕਰ ਲਓਗੇ ਤਾਂ ਉਹ ਲੀਚ ਡਾਊਨ ਨਹੀਂ ਹੋਊਗਾ। ਜਿਵੇਂ ਰੇ ਰੇਤਲੀ ਹੈ ਜ਼ਮੀਨ ਜਾਂ ਹਲਕੀਆਂ ਜ਼ਮੀਨਾਂ ਨੇ ਜਿੱਥੇ, ਉੱਥੇ ਲੀਚ ਡਾਊਨ ਦੀ ਪ੍ਰੋਬਲਮ ਸਭ ਤੋਂ ਵੱਧ ਆਉਂਦੀ ਹੈ ਜੀ। ਜੇ ਆਪਾਂ ਦੋ ਕਿਸ਼ਤਾਂ 'ਚ ਕਰ ਲਾਂਗੇ ਤਾਂ ਉਹ ਬੂਟੇ ਨੂੰ ਉਹਦਾ ਜ਼ਿਆਦਾ ਫਾਇਦਾ ਨਹੀਂ ਹੋਣਾ, ਉਹ ਥੱਲੇ ਲੀਚ ਡਾਊਨ ਕਰ ਜਾਂਦਾ ਹੈਗਾ।
ਜੀ। ਤਾਂ ਡਾਕਟਰ ਸਾਹਿਬ, ਹੋਰ ਕਿਹੜੀਆਂ ਇਹੋ ਜਿਹੀਆਂ ਕਿਸਮ ਦੀਆਂ ਘਾਟ ਆ ਜਿਹੜੀਆਂ ਆਮ ਤੌਰ ਤੇ ਝੋਨੇ ਨੂੰ ਆ ਸਕਦੀਆਂ ਤੇ ਸਾਡੇ ਕਿਸਾਨ ਭਰਾ ਉਹਨਾਂ ਦਾ ਕਿਵੇਂ ਨਿਰੀਖਣ ਕਰ ਲੈਣ? ਹੁਣ ਆਪਾਂ ਜਿਵੇਂ ਯੂਰੀਆ ਦੀ ਘਾਟ ਦੀ ਗੱਲ ਕੀਤੀ ਹੈ, ਤੇ ਹੋਰ ਕਿਹੜੀਆਂ ਇਹੋ ਜਿਹੀਆਂ ਘਾਟ ਆ ਜਿਹੜੀਆਂ ਆਮ ਤੌਰ ਤੇ ਝੋਨੇ ਨੂੰ ਆਉਣਗੀਆਂ, ਸਾਡਾ ਕਿਸਾਨ ਭਰਾ ਉਹਦੀ ਪਹਿਚਾਣ ਕਿਵੇਂ ਕਰੇ? ਇਹ ਨਾ ਹੋਵੇ ਕਿਤੇ ਵੀ ਉਹ ਘਾਟ ਯੂਰੀਏ ਦੀ ਆਈ ਆ, ਹੱਲ ਕੋਈ ਹੋਰ ਕਰੀ ਜਾਵੇ, ਤੇ ਦੁਕਾਨਾਂ ਵਾਲੇ ਆਮ ਤੌਰ ਤੇ ਐਂ ਕਰਾ ਦਿੰਦੇ ਸਾਡੇ ਕਿਸਾਨ ਭਰਾਵਾਂ ਤੋਂ। ਇਹ ਜ਼ਰੂਰ ਦੱਸੋ।
ਨਹੀਂ, ਬਿਲਕੁਲ ਜੀ, ਆਪਣੀ ਇਹ ਜੱਟਾਂ ਦੀ ਲਾ ਲਓ ਜਾਂ ਕਿਸਾਨਾਂ ਦੀ, ਮੈਂ ਵੀ ਜੱਟਾਂ ਦਾ ਮੁੰਡਾ ਹੀ ਹੈ, ਤਰਾਸਦੀ ਹੈ ਵੀ ਆਪਾਂ ਕੁਛ ਰਿਟਰਨ 'ਚ ਕੁਛ ਨਹੀਂ ਰੱਖਦੇ। ਜਿਹੜੀਆਂ ਪ੍ਰੋਬਲਮਾਂ ਐਤਕੀ ਝੋਨੇ ਨੂੰ ਆਉਣੀਆਂ, ਇਹੀ ਅੱਗੇ ਆਉਣੀਆਂ ਜਾ ਕੇ ਅਗਲੇ ਸਾਲ ਵੀ, ਉਦੋਂ ਅਗਲੇ ਨੂੰ ਵੀ ਉਹੀ ਪ੍ਰੋਬਲਮ ਆਉਣੀਆਂ। ਮੈਂ ਤਾਂ ਇਹ ਕਹਿਣਾ ਵੀ ਜੱਟਾਂ ਦੇ ਮੁੰਡੇ ਯਾਰ ਸਾਰੇ ਹੁਣ ਇੰਨੇ ਵਧੀਆ ਇੰਨੇ ਸੋਹਣੇ ਸਕੂਲਾਂ 'ਚ ਪੜ੍ਹਦੇ ਆ, ਵੀ ਤੁਸੀਂ ਥੋੜ੍ਹੀ ਜਿਹੀ ਰਿਕਾਰਡ ਕੀਪਿੰਗ ਰੱਖਿਆ ਕਰੋ ਉਹਦੀ, ਵੀ ਐਤਕੀ ਸਾਨੂੰ ਆਹ ਆਹ ਪ੍ਰੋਬਲਮ ਆਉਣੀਆਂ। ਤੁਹਾਡੀ ਜ਼ਮੀਨ ਆ, ਦੇਖੋ ਤੁਹਾਡੀ ਜ਼ਮੀਨ 'ਚ ਥੋ ਸਭ ਤੋਂ ਵੱਧ ਤਾਂ ਤੁਹਾਨੂੰ ਪਤਾ। ਜਿਵੇਂ ਆਪਾਂ ਨੂੰ ਆਪਣੇ ਡੰਗਰਾਂ ਦਾ ਪਤਾ ਹੁੰਦਾ, ਆਪਣੇ ਜਵਾਕਾਂ ਦਾ ਪਤਾ ਹੁੰਦਾ ਵੀ ਇਹਦਾ ਇਹੋ ਜਿਹਾ ਸੁਭਾਅ, ਇਹਦਾ ਇਹੋ ਜਿਹਾ, ਤਾਂ ਆਪਾਂ ਨੂੰ ਆਪਦੀ ਜ਼ਮੀਨ ਦਾ ਹੀ ਪਤਾ ਵੀ ਇਹਦਾ ਸੁਭਾਅ ਇਹੋ ਜਿਹਾ ਯਾਰ, ਇਹਦੇ 'ਚ ਜਿੰਕ ਦੀ ਪ੍ਰੋਬਲਮ ਵੀ ਆਉਣੀ ਆ ਵੀ ਹਲਕੀ ਜ਼ਮੀਨ ਹੈ, ਇਹਦੇ 'ਚ ਲੋਹੇ ਦੀ ਵੀ ਪ੍ਰੋਬਲਮ ਆਉਣੀ ਹੈ। ਯੂਰੀਆ ਇਹਨੂੰ ਆਪਾਂ ਤਿੰਨ ਦੀਆਂ ਚਾਰ ਕਿਸ਼ਤਾਂ ਕਰ ਲਈਏ ਵੀ ਇਹ ਹਲਕੀਆਂ ਜ਼ਮੀਨਾਂ। ਆਪਾਂ ਨੂੰ ਆਪਣੀ ਜ਼ਮੀਨ ਦੇ ਸੁਭਾਅ ਦੇ ਅਕੋਰਡਿੰਗ ਚੱਲਣਾ ਚਾਹੀਦਾ ਹੈਗਾ। ਕੋਈ ਜਿਵੇਂ ਹੁਣ ਮੰਨ ਲਓ ਹਲਕੀਆਂ ਜ਼ਮੀਨਾਂ ਜੀ, ਆਪਣਾ ਝੋਨਾ ਲੱਗਿਆ ਹੋਇਆ, ਉੱਥੇ ਹੁਣ ਜਿੰਕ ਦੀ ਜਾਂ ਲੋਹੇ ਦੀ ਪ੍ਰੋਬਲਮ ਜਿਹੜੀ ਆਉਣੀ ਆਉਣੀ ਹੈ ਘਾਟ ਦੀ। ਜੇ ਜਿੰਕ ਦੀ ਪ੍ਰੋਬਲਮ ਆ ਗਈ ਮੰਨ ਲਓ, ਤਾਂ ਉੱਥੇ ਜਿਹੜੇ ਪੱਤੇ ਨੇ ਉਹ ਜੰਗਾਲੇ ਜਾਣਗੇ। ਜਿਵੇਂ ਲੋਹੇ ਨੂੰ ਜਰ ਲੱਗੀ ਹੁੰਦੀ ਹੈ ਤਾਂ ਤੁਸੀਂ ਪੱਤਿਆਂ ਦੇ ਉੱਤੇ ਦੇਖੋ, ਇਹ ਜੇ ਪਹਿਲਾਂ ਤਾਂ ਹਲਕੇ ਚਟਾਕ ਪੈਣਗੇ, ਫਿਰ ਉਹ ਚਟਾਕ ਆਪਸ 'ਚ ਮਿਲ ਕੇ ਪੂਰੇ ਪੱਤੇ ਨੂੰ ਜਿਵੇਂ ਜੰਗਾਲਿਆ ਗਿਆ ਉਵੇਂ ਹੋ ਜਾਣਗੇ। ਇਹਦਾ ਮਤਲਬ ਉੱਥੇ ਤੁਹਾਡੀ ਜ਼ਮੀਨ 'ਚ ਜਿੰਕ ਦੀ ਘਾਟ ਹੈ। ਜੇ ਜਿੰਕ ਦੀ ਘਾਟ ਆਪਾਂ ਨੂੰ ਐਤਕੀ ਪਤਾ, ਪਿਛਲੇ ਸਾਲ ਆਪਾਂ ਨੂੰ ਆ ਗਈ ਸੀ, ਪਤਾ ਲੱਗ ਗਿਆ ਸੀ, ਤਾਂ ਐਤਕੀ ਆਪਣਾ ਫਰਜ਼ ਬਣਦਾ ਸੀ ਝੋਨਾ ਲਾਉਣ ਤੋਂ ਪਹਿਲਾਂ ਆਪਾਂ ਉੱਥੇ ਜਿੰਕ ਪਾਈਏ, ਪੱਚੀ ਪਰਸੈਂਟ ਪਾਈਏ ਜਾਂ ਸੋਲਾਂ ਪਾਈਏ। ਜੇ ਪੱਚੀ ਇੱਕੀ ਪਰਸੈਂਟ ਪਾਉਣੀ ਹੈ ਸੌਰੀ, ਤਾਂ ਆਪਾਂ ਨੂੰ ਪੱਚੀ ਕਿੱਲੋ ਪਾਉਣੀ ਹੈ। ਜੇ ਤੇਤੀ ਪਰਸੈਂਟ ਪਾਉਣੀ ਹੈ ਤਾਂ ਸੋਲਾਂ ਕਿੱਲੋ ਜਿਹੜੀ ਆਪਾਂ ਜਿੰਕ ਹੈ ਆਪਾਂ ਝੋਨਾ ਲਾਉਣ ਤੋਂ ਪਹਿਲਾਂ ਆਪਾਂ ਪਾ ਦੇਣੀ ਹੈ। ਮੰਨ ਲਓ ਉਦੋਂ ਨਹੀਂ ਆਈ ਤਾਂ ਹੁਣ ਆਪਣੀ ਜੇ ਪ੍ਰੋਬਲਮ ਆ ਗਈ ਤਾਂ ਫਿਰ ਤੁਸੀਂ ਇੱਕੀ ਪਰਸੈਂਟ ਹੈ ਜਿਹੜੀ ਦਸ ਕਿੱਲੋ ਦਾ ਅਤੇ ਤੇਤੀ ਪਰਸੈਂਟ ਹੈ ਜਿਹੜੀ ਸਾਢੇ ਛੇ ਕਿੱਲੋ ਦਾ ਜਿਹੜਾ ਛਿੱਟਾ ਹੈ ਉਹ ਤੁਸੀਂ ਝੋਨੇ 'ਚ ਦੇ ਦਿਓ। ਜਾਂ ਉਹ ਨਹੀਂ ਕਰਨਾ ਤਾਂ ਤੁਸੀਂ ਛਿੜਕਾਅ ਵੀ ਕਰ ਸਕਦੇ ਹੋਗੇ।
ਅੱਧਾ ਕਿੱਲੋ ਜਿਹੜੀ ਜਿੰਕ ਹੈਗੀ ਉਹ ਉਹਦਾ ਛਿੜਕਾਅ ਕਰ ਦਿਓ, ਜਾਂ ਛੇ ਸੌ ਗ੍ਰਾਮ ਹੈ ਜਿਹੜੀ ਤੇਤੀ ਪਰਸੈਂਟ ਹੈ ਉਹ ਘੋਲ ਕੇ ਉਹਦਾ ਛਿੜਕਾਅ ਕਰ ਦਿਓ ਇੱਕ ਪਰਸੈਂਟ ਦੇ ਹਿਸਾਬ ਨਾਲ। ਉਹਦੇ 'ਚ ਪਰ ਚੂਨਾ ਜਿਹੜਾ ਹੁੰਦਾ ਆਪਣਾ, ਉਹਦਾ ਘੋਲ ਕੇ ਪਾਣੀ ਜਾਂ ਉਹ ਘੋਲ ਕੇ ਉਹ ਜ਼ਰੂਰ ਵਿੱਚ ਮਿਲਾਇਓ, ਤਾਂ ਜੋ ਜਿਹੜਾ ਉਹਦਾ ਤੇਜ਼ਾਬੀ ਅਸਰ ਹੈ ਉਹ ਘੱਟ ਜੇ ਅਤੇ ਜਿਹੜੇ ਪੱਤੇ ਆਪਣੇ ਖਰਾਬ ਨਾ ਹੋਣ।
ਆਹ ਵੇਖ ਲਓ ਤੁਸੀਂ ਵੀ ਜਿਹੜੀਆਂ ਆਪਾਂ ਡੀ ਏ ਪੀ ਸਿਫਾਰਸ਼ ਕਿੰਨੀ ਹੈ ਉਹ ਵੀ ਤੁਹਾਨੂੰ ਦੱਸਤੀ, ਆਹ ਜਿਹੜੀ ਜਿੰਕ ਦੀ ਘਾਟ ਕਰਕੇ ਜਿਹੜੀਆਂ ਸਪਰੇਆਂ ਹੋਣੀਆਂ ਤੁਹਾਨੂੰ ਉਹ ਵੀ ਦੱਸਤੀਆਂ ਵੀ ਕਿੰਨੀ ਕਿੰਨੀ ਕਿਹੜੇ ਪਰਸੈਂਟ ਦੀ ਸਪਰੇਅ ਕਿੰਨੀ ਹੋਣੀ ਹੈ। ਤੇ ਆਪਾਂ ਕੀ ਕਰਦੇ ਹਾਂ ਵੀ ਬਾਜ਼ਾਰੋਂ ਵੱਧ ਲਿਆ ਕੇ ਵੱਧ ਖਰਚਾ ਕਰਕੇ ਵੱਧ ਪਾਈ ਜਾਂਦੇ ਹਾਂ, ਉਹਦਾ ਅਸਰ ਫੇਰ ਵੀ ਨਹੀਂ ਹੁੰਦਾ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਸੀ ਵੀ ਡੀ ਏ ਪੀ ਲੀਚ ਆਊਟ ਹੋਈ ਜਾਂਦਾ, ਅਸੀਂ ਡੀ ਏ ਪੀ ਲਿਆ ਕੇ ਹੋਰ ਪਾਈ ਜਾਂਦੇ ਹਾਂ। ਤਾਂ ਡਾਕਟਰ ਸਾਹਿਬ ਹੈ ਪ੍ਰਮਾਣਿਤ, ਜੇ ਪ੍ਰਮਾਣਿਤ ਮੰਨ ਕੇ ਚੱਲੀਏ ਆਪਾਂ ਤਾਂ ਖਰਚਾ ਸੀਮਤ ਹੀ ਰਹਿੰਦਾ ਜੇਕਰ ਅਸੀਂ ਮੰਨ ਉਵੇਂ ਹੀ ਚੱਲੀਏ ਤਾਂ। ਤਾਂ ਜੇਕਰ ਲੋਹੇ ਦੀ ਘਾਟ ਆ ਜਾਂਦੀ ਹੈ ਡਾਕਟਰ ਸਾਹਿਬ, ਆਪਾਂ ਡੀ ਏ ਪੀ ਦੀ ਕਰ ਲਈ, ਆਪਾਂ ਜਿੰਕ ਦੀ ਗੱਲ ਕਰ ਲਈ ਹੈ, ਤਾਂ ਜੇਕਰ ਲੋਹੇ ਦੀ ਘਾਟ ਆਉਂਦੀ ਹੈ ਤਾਂ ਫਿਰ ਕੀ ਇਹਤਿਆਤ ਵਰਤਣ ਦੀ ਲੋੜ ਹੈ, ਕਿਵੇਂ ਉਹਨੂੰ ਪੂਰਾ ਕੀਤਾ ਜਾਵੇ?
ਜਿਹੜੀਆਂ ਵੀਰ ਜੀ ਇਹ ਆਪਣੀਆਂ ਹਲਕੀਆਂ ਜ਼ਮੀਨਾਂ ਨੇ ਨਾ, ਇੱਥੇ ਪਨੀਰੀਆਂ 'ਚ ਵੀ ਦੇਖਿਆ ਗਿਆ ਅਤੇ ਜਦੋਂ ਆਪਾਂ ਉਹਨੂੰ ਝੋਨੇ ਨੂੰ ਆਪਾਂ ਅੱਗੇ ਲਾ ਦਿੰਦੇ ਹਾਂ, ਟਰਾਂਸਪਲਾਂਟ ਕਰ ਦਿੰਦੇ ਹਾਂ, ਉੱਥੇ ਵੀ ਹੈ ਜਿਹੜੀ ਇਹ ਜਿੰਕ ਅਤੇ ਲੋਹੇ ਦੀ ਜਿਹੜੀ ਘਾਟ ਹੈ, ਇਹ ਆਮ ਆਪਣੇ ਇੱਧਰ ਬਠਿੰਡੇ ਜ਼ਿਲ੍ਹੇ 'ਚ ਲਾ ਲਓ, ਆਹ ਸੰਗਤ ਬਲਾਕ ਹੋ ਗਿਆ, ਤਲਵੰਡੀ ਹੈ ਜਾਂ ਮੌੜ ਹੈ, ਇੱਧਰ ਖਾਸ ਕਰਕੇ ਬਠਿੰਡੇ ਦੇ ਵੀ ਕੁਛ ਬਲਾਕ ਦੇ ਪਿੰਡ ਨੇ ਜਿੱਥੇ ਅਕਸਰ ਹੀ ਇਹਨਾਂ ਚੀਜ਼ਾਂ ਦੀ ਘਾਟ ਹੈ ਜਿਹੜੀ ਆਪਾਂ ਆਮ ਹੀ ਦੇਖਣ ਨੂੰ ਮਿਲਦੀ ਹੈਗੀ ਆਪਾਂ ਨੂੰ। ਇਹ ਇਹਦੇ 'ਚ ਆਪਾਂ ਲੋਹੇ ਦੀ ਘਾਟ 'ਚ ਕੀ ਕਰਨਾ, ਆਪਾਂ ਇਹ ਨਾ ਹੋਵੇ ਵੀ ਜਿੰਕ ਨੂੰ ਆਪਾਂ ਇਹਦਾ ਛਿੱਟਾ ਦੇ ਦੇਈਏ ਜਾਂ ਆਪਾਂ ਪਹਿਲਾਂ ਗੱਟਾ ਚੱਕ ਲਈਏ ਥੱਲੇ ਪਾ ਦੇਈਏ, ਹੈ ਨਾ। ਇਹਨੇ ਜੜ੍ਹ ਰਾਹੀਂ ਕੁਛ ਨਹੀਂ ਕਰਨਾ ਜੀ। ਇਹ ਆਪਾਂ ਇਹਦਾ ਇੱਕ ਪਰਸੈਂਟ ਦਾ ਜਿਹੜਾ ਘੋਲ ਆ, ਜਿਵੇਂ ਇੱਕ ਕਿੱਲੋ ਸੌ ਲੀਟਰ ਪਾਣੀ 'ਚ ਪਾ ਕੇ ਉਹਦਾ ਛਿੜਕਾਅ ਹੈ ਜਿਹੜਾ ਆਪਾਂ ਹਫ਼ਤੇ 'ਤੇ ਜਾਂ ਚਾਰ ਪੰਜ ਦਿਨਾਂ 'ਤੇ ਆਪਾਂ ਘੱਟੋ ਘੱਟ ਦੋ ਸਪਰੇਹਾਂ ਇਹਦੀਆਂ ਕਰੀਏ। ਇਹਦੀਆਂ ਨਿਸ਼ਾਨੀਆਂ ਇਹ ਨੇ ਵੀ ਪੱਤਾ ਜਿਹੜਾ ਪਹਿਲਾਂ ਤਾਂ ਪੀਲਾ ਪੈਂਦਾ ਹੈਗਾ, ਪੀਲਾ ਪੈ ਕੇ ਜੇ ਉਹਦੀ ਘਾਟ ਫੇਰ ਵੀ ਪੂਰੀ ਨਹੀਂ ਕਰਦੇ ਤਾਂ ਪੱਤਾ ਚਿੱਟਾ ਹੋ ਜਾਂਦਾ। ਚਿੱਟਾ ਹੋਣ ਤੋਂ ਬਾਅਦ ਜਿਹੜਾ ਬੂਟਾ ਜਿਹੜਾ ਉਹ ਮਰਨ ਵੱਲ ਨੂੰ ਚੱਲ ਪੈਂਦਾ। ਇਹ ਅਕਸਰ ਇਹ ਦੌਗੀਆਂ 'ਚ ਵੀ ਦੇਖਿਆ ਜਾਂਦਾ। ਤੁਸੀਂ ਜਿੱਥੇ ਮੰਨ ਲਓ ਜ਼ਮੀਨਾਂ 'ਚ ਆਪਾਂ ਕਰਾਹ ਲਾ ਤਾ ਜਾਂ ਆਪਾਂ ਪੱਧਰੀਆਂ ਕੀਤੀਆਂ ਨੇ, ਉੱਥੇ ਤੁਸੀਂ ਦੇਖਿਓ ਕਦੇ ਜੇ ਖੇਤ ਗਏ ਤਾਂ ਦੌਗੀਆਂ 'ਚ ਇਹ ਪ੍ਰੋਬਲਮਾਂ ਤੁਹਾਨੂੰ ਦੇਖਣ 'ਚ ਮਿਲਣਗੀਆਂ। ਜਿੰਕ ਦੀ ਹੋ ਗਈ, ਲੋਹੇ ਦੀ ਹੋ ਗਈ, ਇਹ ਪ੍ਰੋਬਲਮਾਂ ਅਕਸਰ ਹੀ ਦੇਖਣ ਨੂੰ ਮਿਲਦੀਆਂ ਨੇ ਇਹ। ਅਤੇ ਇੱਕ ਜਿੰਕ ਵਾਲੀ ਮੈਂ ਗੱਲ ਤੁਹਾਨੂੰ ਦੱਸਣੀ ਭੁੱਲ ਗਿਆ ਸੀਗਾ। ਉਹਦੇ 'ਚ ਕੀ ਹੁੰਦਾ ਵੀ ਪੱਤੇ ਜੰਗਾਲੇ ਵੀ ਜਾਂਦੇ ਆ ਅਤੇ ਜਿਹੜਾ ਬੂਟਾ ਹੈ ਨਾ ਉਹ ਜਿਵੇਂ ਆਪਾਂ ਕਿਸਾਨ ਦੀ ਭਾਸ਼ਾ 'ਚ ਕਹਿ ਲਈਏ, ਉਹ ਬੂਝਾ ਨਹੀਂ ਮਾਰਦਾ।
ਜਿਵੇਂ ਉਹਦੀਆਂ ਪੱਚੀ ਤੀਹ ਸ਼ਾਖਾਵਾਂ ਨਿਕਲਣੀਆਂ ਸੀਗੀਆਂ ਤਾਂ ਉਹ ਪੱਚੀ, ਬਾਈ, ਤੇਈ, ਇੱਕੀ ਇੱਥੇ ਇੰਨੀਆਂ ਕੁ ਸ਼ਾਖਾਵਾਂ ਨਿਕਲਦੀਆਂ, ਜਿਹਦੇ ਨਾਲ ਆਪਣੀਆਂ ਬੱਲੀਆਂ ਘੱਟ ਜਾਂਦੀਆਂ। ਬੱਲੀਆਂ ਘਟਣ ਨਾਲ ਆਪਣਾ ਜਿਹੜਾ ਝਾੜ 'ਤੇ ਬਹੁਤ ਮਾੜਾ ਅਸਰ ਪੈਂਦਾ। ਅਤੇ ਇਹ ਜਿਹੜੀ ਆਪਣੀਆਂ ਘਾਟਾਂ ਨੇ, ਉਹ ਤੋਂ ਬਾਅਦ ਇੱਕ ਆਪਾਂ ਹੋਰ ਪੀਲੇ ਪੈਣ ਦਾ ਕਾਰਨ ਹੈਗਾ ਨੈਮੇਟੋਡ ਦੀ ਪ੍ਰੋਬਲਮ। ਇਹ ਵੀ ਰੇਤਲੀਆਂ ਜ਼ਮੀਨਾਂ 'ਚ ਆਉਂਦੀ ਹੈ। ਇਹਦੇ ਨਾਲ ਤੁਸੀਂ ਬੂਟਾ ਪੱਟਣਾ, ਪੱਟ ਕੇ ਉਹਨੂੰ ਜਦੋਂ ਪਾਣੀ 'ਚ ਭਾਵੇਂ ਦੀ ਝੋਨੇ ਵਾਲੇ ਪਾਣੀ 'ਚ ਐਂ ਹਿਲਾ ਕੇ ਨਾ ਜਦੋਂ ਦੇਖਾਂਗੇ ਆਪਾਂ ਐਂ ਉੱਪਰ ਚੱਕ ਕੇ, ਤਾਂ ਉਹਦੇ 'ਚ ਤੁਸੀਂ ਦੇਖਿਓ ਉਹਦੇ 'ਚ ਗੰਢਾਂ ਦਿਖਣਗੀਆਂ ਆਪਾਂ ਨੂੰ। ਜਿਹੜਾ ਦੂਜਾ ਝੋਨਾ ਹੋਊਗਾ ਉਹਦੀਆਂ ਜਿਹੜੀਆਂ ਜੜ੍ਹਾਂ ਸਾਫ਼ ਹੋਣਗੀਆਂ, ਇਹਦੇ 'ਚ ਜਿਹੜੇ ਨੈਮੇਟੋਡ ਦੀ ਪ੍ਰੋਬਲਮ ਹੈ ਉੱਥੇ ਤੁਹਾਨੂੰ ਛੋਟੀਆਂ ਛੋਟੀਆਂ ਗੰਢਾਂ ਬਣੀਆਂ ਦਿਸਣਗੀਆਂ, ਤਾਂ ਉੱਥੇ ਤੁਸੀਂ ਜਿਹੜੀ ਕਾਰਬੋਫਿਊਰਨ ਦਵਾਈ ਹੈ ਉਹ ਪਾਉਣੀ ਹੈ। ਜਾਂ ਜੇ ਆਪਣੀ ਪਨੀਰੀ 'ਚ ਪ੍ਰੋਬਲਮ ਆ ਗਈ ਉਹਦੀ ਨੈਮੇਟੋਡ ਦੀ, ਤਾਂ ਉੱਥੇ ਜਿਹੜੀ ਸਰ੍ਹੋਂ ਦੀ ਖਲ ਹੈ ਤਾਂ ਉਹ ਪਾ ਕੇ ਆਪਾਂ ਇਹ ਕੰਟਰੋਲ ਕਰ ਲੈਣੀ ਹੈ। ਅਤੇ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਗਾ, ਕਈ ਵਾਰ ਆਪਣੇ ਪਾਣੀ ਮਾੜੇ ਹੁੰਦੇ ਆ, ਪਾਣੀ ਮਾੜੇ ਹੋਣ ਕਰਕੇ ਆਪਾਂ ਝੋਨਾ ਤਾਂ ਉੱਥੇ ਲਾਈ ਜਾਂਦੇ ਹਾਂ, ਪਰ ਜਿਹੜਾ ਉੱਤੋਂ ਨਾ ਝੋਨੇ ਦੇ ਜਿਹੜੇ ਪੱਤੇ ਹੁੰਦੇ, ਉਤਲੀ ਟਿੱਪ ਹੁੰਦੀ ਹੈਗੀ, ਉਹ ਨਾ ਤੁਹਾਨੂੰ ਐਂ ਲੱਗੂ ਜਿਵੇਂ ਅੱਗ ਦੀ ਲਾਟ ਹੁੰਦੀ ਹੈ। ਕਈ ਵਾਰ ਜ਼ਿਮੀਂਦਾਰ ਕੀ ਕਰਦਾ ਵੀ ਯਾਰ ਸਾਡਾ ਝੋਨਾ ਪੀਲਾ ਜਿਹਾ ਪਈ ਜਾਂਦਾ, ਐਂ ਜੇ ਹੋਈ ਜਾਂਦਾ, ਉਹ ਉਹ ਵੀ ਸਮਾਨ ਦੁਕਾਨਦਾਰ ਕੋਲੇ ਜਾਂਦਾ, ਉਹ ਕਹਿੰਦਾ ਜੀ ਆਹ ਗਰੋਥ ਪ੍ਰਮੋਟਰ ਲੈ ਜਾਓ, ਜਾਂ ਤੁਸੀਂ ਕੋਈ ਮਲ ਮਲਟੀ ਨਿਊਟਰੀਐਂਟ ਹੁੰਦੇ ਆ ਉਹ ਲੈ ਜਾਓ, ਉਹ ਚੁਕਾ ਦਿੰਦੇ ਆ, ਜਾਂ ਯੂਰੀਏ ਦਾ ਗੱਟਾ ਪਾ ਦਿੰਦੇ ਆ। ਉਹ ਆਪਾਂ ਜਿਹੜਾ ਯੂਰੀਆ ਹੋ ਗਿਆ ਜਾਂ ਨਿਊਟਰੀਐਂਟਸ ਹੋ ਗਏ, ਘਾਟ ਕੋਈ ਹੋਰ ਹੈ, ਬੰਦੇ ਨੂੰ ਮੰਨ ਲਓ ਲੱਗੀ ਪਿਆਸ ਹੈ, ਆਪਾਂ ਉਹਨੂੰ ਖਵਾਈ ਰੋਟੀਆਂ ਜਾਂਦੇ ਹਾਂ ਜਾਂ ਕੋਈ ਹੋਰ ਚੀਜ਼ ਦੇਈ ਜਾਂਦੇ ਹਾਂ, ਉਹ ਗੱਲ ਹੋ ਜਾਂਦੀ ਹੈਗੀ। ਅਤੇ ਜਿਹੜੀਆਂ ਘਾਟਾਂ ਨੇ ਸ਼ੁਰੂ 'ਚ ਪੂਰੀਆਂ ਕਰਨੀਆਂ ਬਹੁਤ ਅਹਿਮ ਨੇ। ਜਿਵੇਂ ਆਪਾਂ ਬੱਚੇ ਨੂੰ ਕਹਿ ਦਿੰਦੇ ਹਾਂ ਵੀ ਪਹਿਲੇ ਛੇ ਮਹੀਨੇ ਮਾਂ ਦਾ ਦੁੱਧ ਚਾਹੀਦਾ ਹੀ ਚਾਹੀਦਾ, ਵੀ ਸਾਰੀ ਉਮਰ ਬੱਚੇ ਦੀ ਇਮਿਊਨਿਟੀ ਜਿਹੜੀ ਬਣੀ ਰਹਿੰਦੀ ਹੈ। ਤਾਂ ਸ਼ੁਰੂ 'ਚ ਆਪਾਂ ਘਾਟ ਨੂੰ ਪਛਾਣ ਕੇ ਉਹ ਘਾਟ ਦੂਰ ਕਰਨੀ ਹੈ, ਨਾ ਕਿ ਆਪਾਂ ਦੁਕਾਨਦਾਰਾਂ ਦੇ, ਨਾ ਕਿ ਆਪਾਂ ਗੁਆਂਢੀ ਦੇ ਪਿੱਛੇ ਲੱਗ ਕੇ ਯੂਰੀਆ ਦੀ ਇੱਕ ਬੋਰੀ ਹੋਰ ਸਿੱਟ ਦੇਣੀ ਹੈ। ਉਹਦੇ ਨਾਲ ਘਾਟ ਲੁਕ ਜੂਗੀ ਪਰ ਉਹ ਪੂਰੀ ਨਹੀਂ ਹੁੰਦੀ। ਪਰ ਅਖੀਰ 'ਤੇ ਜਾ ਕੇ ਜਦੋਂ ਤੁਹਾਡਾ ਤੁਸੀਂ ਝਾੜ ਦੇਖੋਗੇ, ਝਾੜ 'ਚ ਇੱਕ ਬਹੁਤ ਵੱਡਾ ਫਰਕ ਜਿਹੜਾ ਤੁਹਾਨੂੰ ਨਜ਼ਰ ਆਊਗਾ। ਇਸ ਕਰਕੇ ਕਿਸਾਨ ਵੀਰੋ, ਅਤੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਵੀ ਜਿਹੜਾ ਤੁ ਤੁਹਾਡੀ ਜ਼ਮੀਨ ਹੈ, ਉਹਦਾ ਸੁਭਾਅ ਤੁਹਾਨੂੰ ਪਤਾ ਜਾਂ ਤੁਹਾਡੇ ਬੱਚਿਆਂ ਨੂੰ ਪਤਾ, ਉਹਨੂੰ ਪਛਾਣੋ ਐਤਕੀ ਕਿਹੜੀਆਂ ਘਾਟਾਂ ਆਈਆਂ ਨੇ, ਇਹੀ ਘਾਟਾਂ ਤੁਹਾਨੂੰ ਅਗਲੇ ਸਾਲ ਆਉਣੀਆਂ ਨੇ। ਉਹ ਘਾਟ ਉਹ ਤੁਸੀਂ ਥੋੜ੍ਹਾ ਜਿਹਾ ਆਪਦਾ ਨੋਟ ਡਾਊਨ ਜਾਂ ਪੈਨ ਡਾਊਨ ਕਰਕੇ ਰੱਖਿਆ ਕਰੋ ਵੀ ਆਹ ਚੀਜ਼ ਅਸੀਂ ਪਿਛਲੇ ਵਾਰੀ ਪਾਈ ਸੀ, ਐਤਕੀ ਜੇ ਜਿੰਕ ਲੋਹੇ ਜੇ ਜਾਂ ਜਿੰਕ ਦੀ ਜਾਂ ਹੋਰ ਕਾਸੇ ਦੀ ਘਾਟ ਆਈ ਹੈ, ਤੁਸੀਂ ਸਪਰੇਅ ਕਰ ਰਹੇ ਹੋ, ਤਾਂ ਉਹ ਅੱਗੇ ਤੋਂ ਤੁਸੀਂ ਉਹ ਕੱਦੂ ਕ ਕੱਦੂ ਵੇਲੇ ਜਾਂ ਉਦੋਂ ਪਹਿਲਾਂ ਜ਼ਮੀਨ 'ਚ ਪਹਿਲਾਂ ਹੀ ਪਾ ਦਿਓ, ਤਾਂ ਜੋ ਆਪਾਂ ਨੂੰ ਬੂਟੇ ਨੂੰ ਕੋਈ ਘਾਟ ਆਵੇ ਨਾ ਅਤੇ ਜਿਹੜਾ ਆਪਣਾ ਝਾੜ ਹੈ ਉਹ ਬਹੁਤ ਵਧੀਆ ਨਿਕਲੇ।
ਬਿਲਕੁਲ ਕਿਸਾਨ ਭਰਾਵੋ, ਤੁਸੀਂ ਸੁਣ ਲਿਆ ਕਿ ਪ੍ਰਮਾਣਿਤ ਚੀਜ਼ਾਂ ਅਸੀਂ ਰੇਹਾਂ ਸਪਰੇਆਂ ਕਿੰਨੀਆਂ ਕੁ ਅਸੀਂ ਵਰਤਣੀਆਂ, ਕਿੰਨਾ ਅਸੀਂ ਡੀਏਪੀ ਸਿਫਾਰਸ਼ ਕੀਤਾ ਗਿਆ ਯੂਨੀਵਰਸਿਟੀ ਵੱਲੋਂ ਉਹ ਵਰਤਣਾ, ਕਿਵੇਂ ਲੋਹੇ ਤੇ ਜ਼ਿੰਕ ਦੀ ਘਾਟ ਨੂੰ ਅਸੀਂ ਪੂਰਾ ਕਰਨਾ। ਇਹ ਬਹੁਤ ਅਹਿਮ ਨੁਕਤੇ ਆ ਖਾਦ ਪ੍ਰਬੰਧ ਨੂੰ ਲੈ ਕੇ ਝੋਨੇ ਦੀ ਨੂੰ। ਤਾਂ ਡਾਕਟਰ ਸਾਹਿਬ, ਇਹ ਸਾਰੀਆਂ ਜਿਹੜੀਆਂ ਘਾਟ ਆਮ ਤੌਰ ਤੇ ਝੋਨੇ ਨੂੰ ਆਉਂਦੀਆਂ ਤੇ ਕਿਸਾਨ ਭਰਾ ਇਹ ਹੱਲ ਵਰਤਦਾ, ਤਾਂ ਮੈਨੂੰ ਲੱਗਦਾ ਵੀ ਉਹ ਬਹੁਤ ਵਧੀਆ ਫਸਲਬਾੜੀ ਹੈ ਜਿਹੜੀ ਉਹ ਲੈ ਲੂਗਾ।
ਡੀਏਪੀ ਹੈ ਜਿਹੜੀ, ਜੇ ਆਪਾਂ ਕਣਕ ਨੂੰ ਪਾਤੀ ਨਾ ਉਹ, ਤਾਂ ਆਪਾਂ ਨੂੰ ਝੋਨੇ 'ਚ ਜਾਂ ਹੋਰ ਕਿਸੇ ਫਸਲ 'ਚ ਪਾਉਣ ਦੀ ਲੋੜ ਹੀ ਨਹੀਂ ਹੈਗੀ। ਜਿਹੜੀ ਡੀਏਪੀ ਹੈ, ਜਦੋਂ ਆਪਾਂ ਕਣਕ ਨੂੰ ਪਾਤੀ ਤਾਂ ਉਹਨੇ ਕੁਛ ਕਣਕ ਨੇ ਲੈਣੀ ਹੈ, ਸਾਰੀ ਨਹੀਂ ਕਣਕ ਲੈਂਦੀ। ਜਿਵੇਂ ਜਿਵੇਂ ਜਿਹੜਾ ਤਾਪਮਾਨ ਵੱਧਦਾ ਹੈਗਾ, ਉਵੇਂ ਉਵੇਂ ਮਿੱਟੀ 'ਚੋਂ ਜਿਹੜੀ ਡੀਏਪੀ ਹੈ ਉਹ ਦੁਬਾਰਾ ਰਿਲੀਜ਼ ਹੁੰਦੀ ਹੈ। ਦੁਬਾਰਾ ਰਿਲੀਜ਼ ਹੋ ਕੇ ਜਿਹੜੇ ਹੁਣ ਜਿਹੜੀਆਂ ਆਪਣੀ ਝੋਨਾ ਹੋ ਗਿਆ ਜਾਂ ਨਰਮਾ ਹੋ ਗਿਆ ਜਾਂ ਕੋਈ ਹੋਰ ਫਸਲ ਹੈਗੀ, ਉਹ ਉਹਨਾਂ ਨੂੰ ਅਵੇਲੇਬਲ ਦੁਬਾਰਾ ਹੋ ਜਾਂਦੀ ਹੈਗੀ। ਇਸ ਕਰਕੇ ਜ਼ਿਮੀਂਦਾਰਾਂ ਨੂੰ ਇਹ ਸਾਡੀ ਬੇਨਤੀ ਹੈ ਵੀ ਜਿਹੜੀ ਡੀਏਪੀ ਹੈ, ਜੇ ਕਣਕ ਨੂੰ ਤੁਸੀਂ ਪਾਈ ਹੈ, ਤਾਂ ਜਿਹੜੀਆਂ ਹੁਣ ਆਪਾਂ ਫਸਲਾਂ ਬੀਜ ਰਹੇ ਹਾਂ, ਝੋਨਾ ਹੈ, ਨਰਮਾ ਹੈ ਜਾਂ ਕੋਈ ਹੋਰ ਆਪਾਂ ਮੱਕੀ ਹੈਗੀ, ਉਹਨੂੰ ਡੀਏਪੀ ਦੀ ਕਿਸਾਨ ਵੀਰ ਨਾ ਵਰਤੋਂ ਕਰਨ। ਇਹ ਜਿਹੜੀ ਆਪਣੀ ਪੈਸਿਆਂ ਦੀ ਜਿਹੜੀ ਬਰਬਾਦੀ ਹੈਗੀ ਇੱਕ ਹਿਸਾਬ ਨਾਲ ਜੇ ਆਪਾਂ ਕਹਿ ਦਈਏ, ਤੇ ਇਹ ਜ਼ਰੂਰ ਮੇਰਾ ਵੀਰ ਧਿਆਨ 'ਚ ਰੱਖਿਓ। ਧੰਨਵਾਦ
ਜੀ। ਤਾਂ ਇਹ ਜਾਣਕਾਰੀਆਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਸੀ ਵੀ ਕਿਵੇਂ ਤੁਸੀਂ ਝੋਨੇ ਦੀ ਫਸਲ ਦਾ ਖਾਦ ਪ੍ਰਬੰਧ ਕਰਨਾ ਹੈ, ਕਿਹੜੀਆਂ ਆਮ ਤੌਰ ਤੇ ਘਾਟ ਆਉਂਦੀਆਂ ਤੇ ਅਸੀਂ ਕਿੱਥੇ ਗਲਤੀਆਂ ਕਰਦੇ ਹਾਂ ਤੇ ਕਿੰਨਾ ਕੁ ਅਸੀਂ ਉਹਦੇ ਵਾਸਤੇ ਸਾਡਾ ਖਾਦ ਪ੍ਰਬੰਧ ਹੋਣਾ ਚਾਹੀਦਾ, ਕਿਵੇਂ ਦੀਆਂ ਅਸੀਂ ਰੇਹਾਂ ਸਪਰੇਆਂ ਤੇ ਕਦੋਂ ਵਰਤਣੀਆਂ ਹੁੰਦੀਆਂ, ਕੀ ਉਹਨਾਂ ਘਾਟਾਂ ਦੀਆਂ ਨਿਸ਼ਾਨੀਆਂ, ਇਹ ਤੁਹਾਨੂੰ ਦੱਸ ਚੁੱਕੇ ਹਾਂ। ਸਾਡੇ ਨਾਲ ਸਨ doctor Davinder Singh Sandhu, A P P O Bathinda, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਬਠਿੰਡਾ। ਇਹਨਾਂ ਜਾਣਕਾਰੀਆਂ ਦੇ ਨਾਲ ਮੈਨੂੰ ਯਾਨੀ ਕੁਲਵਿੰਦਰ ਔਲਖ ਨੂੰ ਤੇ ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।